ਸੁਖਬੀਰ ਸਿੰਘ ਬਾਦਲ ਦੇ ਬੇਟੇ ਨੇ ਅੱਜ ਇੱਕ ਸਪੀਚ ਦਿੰਦੇ ਹੋਏ ਲੋਕਾਂ ਨੂੰ ਆਪਣੇ ਵੱਲ ਜਾਗਰੂਕ ਕਰਨ ਲਈ ਕੁਝ ਗੱਲਾਂ ਕਹੀਆਂ, ਪਰ ਜਦੋਂ ਇਹ ਪੰਜਾਬੀ ਵਿੱਚ ਉਹ ਗੱਲਾਂ ਕਰ ਰਹੇ ਸੀ, ਸਪੀਚ ਦੇ ਰਹੇ ਸੀ, ਤਾਂ ਉਹ ਪੰਜਾਬੀ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਉਹ ਪੰਜਾਬੀ ਐਵੇਂ ਲੱਗ ਰਹੀ ਹੈ ਜਿਵੇਂ ਕਿ ਇਹਨਾਂ ਨੂੰ ਪੰਜਾਬੀ ਸਹੀ ਤਰ੍ਹਾਂ ਬੋਲਣੀ ਨਹੀਂ ਆ ਰਹੀ, ਪੰਜਾਬੀ ਨੂੰ ਪੂਰੀ ਤਰ੍ਹਾਂ ਨਹੀਂ ਬੋਲ ਪਾ ਰਹੇ। ਜਿਸ ਤੋਂ ਬਾਅਦ ਇਹ ਵੀਡੀਓ ਵਾਇਰਲ ਹੁੰਦੀ ਹੈ ਤੇ ਥੱਲੇ ਲੋਕਾਂ ਨੇ ਭਰ ਭਰ ਕੇ ਕਮੈਂਟ ਕਰੇ ਕਿ ਪਹਿਲਾਂ ਪੰਜਾਬੀ ਨੂੰ ਬੋਲਣਾ ਸਿੱਖੋ, ਅਤੇ ਬਾਅਦ ਵਿੱਚ ਕਈਆਂ ਨੇ ਹੋਰ ਵੀ ਬਹੁਤ ਲਾਹ ਪਾ ਕੀਤੀ ਕਮੈਂਟਾਂ ਵਿੱਚ। ਇਹਨਾਂ ਦੀ ਪੰਜਾਬੀ ਬਾਰੇ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦੱਸਿਓ।
ਆਪਣੇ ਪਰਿਵਾਰ ਨੂੰ ਮਿਲਣ ਲਈ ਆਇਆ ਹਾਂ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਇਸ ਵੱਡੇ ਪਰਿਵਾਰ ਦੇ ਵਿੱਚ ਬੈਠੇ ਹਾਂ। ਜਿਸ ਤਰ੍ਹਾਂ ਤੁਸੀਂ ਲੰਬੇ ਸਮੇਂ ਤੋਂ ਮੇਰੇ ਦਾਦਾ ਜੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਹਰ ਦੁੱਖ ਸੁੱਖ ਦੇ ਵਿੱਚ ਮਦਦ ਕਰਦੇ ਆ ਰਹੇ ਹੋ, ਆਓ ਆਪਾਂ ਸਾਰੇ ਇਕੱਠੇ ਹੋ ਕੇ ਆਪਣੇ ਚੰਗੇ ਭਵਿੱਖ ਲਈ ਇੱਕ ਇੱਕ ਕੀਮਤੀ ਵੋਟ ਪਾ ਕੇ ਮਜ਼ਬੂਤ ਸਰਕਾਰ ਬਣਾਈਏ, ਤਾਂ ਪੰਜਾਬ ਫਿਰ ਤੋਂ ਤਰੱਕੀ ਦੀ ਰਫ਼ਤਾਰ ਫੜ ਸਕੇ। ਵਾਹਿਗੁਰੂ ਜੀ ਕਾ ਖਾਲਸਾ।
ਬੋਲੇ ਸੋ ਨਿਹਾਲ।